ਹਾਂਜੀ ਵੀਰ ਜੀ।
ਲੋਕਲ ਤੁਹਾਨੂੰ ਦਿਸੀ ਜਾਂਦਾ ਟ੍ਰੈਫਿਕ ਕਿੰਨਾ ਹੈ?
ਹਾਂਜੀ, ਦੇਖੀ ਜਾਂਦਾ ਹੋਰ।
ਅਸੀਂ ਮਾਲ ਰੋਡ ਤੇ ਸਾਰੇ ਤੇ 50 ਵਾਰੀ ਖੜਨਾ ਹੈ ਜੀ। ਸੀਟ ਬੈਲਟ ਲੱਗੂਗੀ? ਤੁਸੀਂ ਦੱਸੋ। ਮੈਨੂੰ ਇਹਨਾਂ ਨੇ ਗਾਂਧੀ ਕੇ ਬਾਹਰ ਮੂਹਰੇ ਰੋਕ ਲਿਆ। ਮੈਨੂੰ ਕਹਿੰਦੇ ਤੁਹਾਡੀ ਗੱਡੀ ਦੇ ਕਾਗਜ਼ ਦਿਖਾਓ। ਮੇਰੀ ਗੱਡੀ ਦੇ ਕਾਗਜ਼ ਸਾਰੇ ਪੂਰੇ ਨਿਕਲ ਗਏ। ਉਦੋਂ ਬਾਅਦ ਕਹਿੰਦੇ ਸੀਟ ਬੈਲਟ ਦਾ ਚਲਾਨ ਕਟਾ ਲਓ। ਚਲੋ ਇਹਨਾਂ ਨੇ ਕੱਟਦਾ ਆਪਾਂ ਕਟਾ ਲਿਆ। ਉਦੋਂ ਬਾਅਦ 50 ਬੰਦੇ ਇਹਨਾਂ ਨੇ ਫੋਨ ਕਰਕੇ ਆਪਦੀ ਲਿਆ ਜਨਾਂ ਲੰਘਾ ਦੇ। ਮੇਰਾ ਕੀ ਕਸੂਰ ਆ ਬਾਈ? ਮੈਂ ਦੇਣਾ ਕਿਸੇ ਦਾ ਕੁਛ?
ਜਾਂ ਤਾਂ ਸਾਰਿਆਂ ਦਾ ਚਲਾਨ ਕੱਟੋ।
ਸਾਰਿਆਂ ਦੇ ਚਲਾਨ ਕੱਟੋ ਜੀ, ਕੋਲੇ ਖੜੇ ਆ।
ਇੱਕ ਨੇ ਫੋਨ ਕਰਕੇ ਲੰਘਾਤਾ ਤੇ ਉਹਦਾ ਤਾਂ ਲੰਘਾਤਾ ਤੇ ਘੰਟਾ ਹੋ ਗਿਆ ਪਰਚੀ ਨਿਕਲਦੀ ਇਹੋ ਜਿਹੀ ਇਹਨਾਂ ਕੋਲ ਮਸ਼ੀਨਾਂ, ਘੰਟਾ ਹੋ ਗਿਆ ਸਾਨੂੰ ਖੜਿਆਂ ਨੂੰ, ਮਸ਼ੀਨ ਨਹੀਂ ਚੱਲਦੀ, ਪੈਸੇ ਵੀ ਦੇਤੇ।
ਮੈਂ ਚਲਾਨ ਕਟਾ ਲਿਆ, ਹੁਣ ਇਹਨਾਂ ਦੀ ਮਸ਼ੀਨ ਦੀ ਨਹੀਂ ਚੱਲਦੀ।
ਤੁਸੀਂ ਮਸ਼ੀਨ ਚੈੱਕ ਕਰੋ ਮਾੜੀ ਜੀ।
2 ਘੰਟੇ ਹੋ ਗਏ ਮੈਂ ਪਰਚੀ ਲੈਣ ਕੰਨੀ ਖੜਾ।
ਘੰਟਾ ਹੋ ਗਿਆ ਚਲਾਨ ਨਹੀਂ ਕੱਟੇ ਗਿਆ। ਇਹੋ ਜਿਹੀ ਪੁਲਿਸ ਆ, ਇਹੋ ਜਿਹੇ ਚਲਾਨ ਕੱਟਣਗੇ ਜਿਹਨਾਂ ਤੋਂ ਪਰਚੀ ਤਾਂ ਨਿਕਲਦੀ ਨਹੀਂ ਗੀ। ਘੰਟਾ ਹੋ ਗਿਆ।
ਮੈਡਮ, ਜਿਹੜਾ ਹੁਣ ਇਹ ਝਗੜਾ ਹੋ ਕੇ ਹਟਿਆ ਹੈਗਾ ਕਿਸੇ ਕਾਰ ਚਾਲਕ ਨਾਲ, ਕੀ ਰੌਲਾ ਸੀ ਉਹ ਜੀ?
ਇਹ ਕੋਈ ਰੌਲਾ ਨਹੀਂ ਜੀ, ਅਸੀਂ ਨਾਕਾ ਲਾਇਆ ਹੋਇਆ ਇੱਥੇ ਬੱਸ ਅੱਡੇ ਦੇ ਕੋਲੇ, ਗੋਨਿਆਣਾ ਮੰਡੀ।
ਹਾਂਜੀ।
ਉਹਦੇ ਵਿੱਚ ਸੀਟ ਬੈਲਟ ਵਗੈਰਾ ਨਹੀਂ ਲੱਗੀ ਸੀ ਜੀ, ਉਹਦੇ ਸੰਬੰਧ ਦੇ ਵਿੱਚ ਉਹਨੂੰ ਰੋਕਿਆ ਸੀ ਤਾਂ ਉਹਨੂੰ ਹਦਾਇਤ ਕੀਤੀ ਸੀ ਤੇ ਕੋਈ ਐਸੀ ਗੱਲ ਨਹੀਂ, ਅਸੀਂ ਚਲਾਨ ਕੱਟਿਆ ਜੀ ਉਹਦਾ।
ਮੈਮ, ਇੱਕ ਸਿਆਸੀ ਲੋਕ ਵਿੱਚ ਦਖਲਅੰਦਾਜ਼ੀ ਕਰਦੇ ਨਜ਼ਰ ਆਏ ਹੈਗੇ, ਤੁਹਾਡੀ ਪੁਲਿਸ ਨੇ ਫਿਰ ਵੀ ਚਲਾਨ ਕੱਟਿਆ, ਇਹਦੇ ਬਾਰੇ ਕੀ ਕਹਿਣਾ ਤੁਹਾਡਾ?
ਨਹੀਂ ਜੀ, ਜੋ ਸਾਡੀ ਡਿਊਟੀ ਹੈ ਅਸੀਂ ਉਹ ਕੀਤੀ ਹੈ ਜੀ, ਜੋ ਸਹੀ ਹੈ ਅਸੀਂ ਸਹੀ ਕੀਤਾ ਬਿਲਕੁਲ।